ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪਰਮ ਸਨਮਾਨਯੋਗ, ਪਰਮ ਸਤਿਕਾਰਯੋਗ, ਜੁਗੋ ਜੁਗ ਅਟਲ ਚਵਰ ਤਖਤ ਛਤਰ ਦੇ ਮਾਲਕ, ਵਾਲੀਆ ਕੁਲ ਆਲਮ, ਗਰੀਬ ਨਵਾਜ, ਸ਼ਬਦ ਗੁਰੂ, ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ, ਤਖਤ ਤੇ ਬਿਰਾਜਮਾਨ ਦਸੂ ਪਾਤਸ਼ਾਹੀਆਂ ਦੀ ਜਗਦੀ ਜੋਤ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਗੁਰੂ ਰੂਪ ਸਾਧ ਸੰਗਤ ਜੀ, ਆਓ ਮਨ ਬਿਰਤੀਆਂ ਨੂੰ ਇਕਾਗਰ ਕਰੀਏ ਔਰ ਜੋ ਆਪਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਇਲਾਹੀ ਬਾਣੀ ਦੀ ਲੜੀਵਾਰ ਵਿਚਾਰ ਕਰ ਰਹੇ ਹਾਂ, ਆਓ ਇਸ ਪਾਵਨ ਵਿਚਾਰ ਨੂੰ ਅੱਗੇ ਪ੍ਰਾਰੰਭ ਕਰੀਏ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਡੰਡਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਚੌਥਾ, ਛੰਤ ਘਰ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਮੇਰੇ ਮਨ ਪਰਦੇਸੀ ਵੇ ਪਿਆਰੇ ਆਉ ਘਰੇ, ਹਰ ਗੁਰੂ ਮਿਲਾਵੋ ਮੇਰੇ ਪਿਆਰੇ ਘਰ ਵਸੇ ਹਰੇ। ਰੰਗ ਰਲੀਆਂ ਮਾਣੋ ਮੇਰੇ ਪਿਆਰੇ, ਹਰ ਕਿਰਪਾ ਕਰੇ। ਗੁਰੂ ਨਾਨਕ ਤੁਠਾ ਮੇਰੇ ਪਿਆਰੇ ਮੇਲੇ ਹਰੇ। ਪਰਮ ਸਨਮਾਨਯੋਗ, ਪਰਮ ਸਤਿਕਾਰਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ ਸਾਧ ਸੰਗਤ ਜੀ, ਅੱਜ ਦੇ ਪਾਵਨ ਪਵਿੱਤਰ ਸ਼ਬਦ, ਜਿਨ੍ਹਾਂ ਤੋਂ ਅੱਜ ਦੀ ਇਸ ਪਾਵਨ ਵਿਚਾਰ ਨੂੰ ਪ੍ਰਾਰੰਭ ਕਰਨਾ ਹੈ, ਚੌਥੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ, ਉਹਨਾਂ ਦੇ ਪਾਵਨ ਪਵਿੱਤਰ ਮੁਖਾਰਵਿੰਦ ਤੋਂ ਉਚਾਰਨ ਹੋਏ ਇਹ ਪਾਵਨ ਸ਼ਬਦ ਰਾਗ ਆਸਾ ਦੇ ਅੰਦਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਮੁਕੱਦਸ ਅੰਗ ਚਾਰ ਸੌ ਇਕਵੰਜਾ ਬਵੰਜਾ ਦੇ ਉੱਪਰ ਸੁਭਾਏਮਾਨ ਹਨ। ਸਤਿਗੁਰੂ ਜੀ ਨੇ ਕਿਰਪਾ ਕੀਤੀ, ਇਸ ਪਾਵਨ ਸ਼ਬਦ ਨੂੰ ਆਸਾ ਰਾਗ ਦੇ ਪੰਜਵੇਂ ਘਰ ਵਿੱਚ ਗਾਉਣ ਦੀ ਹਦਾਇਤ ਕੀਤੀ ਔਰ ਨਾਲ ਹੀ ਸਤਿਗੁਰੂ ਜੀ ਨੇ ਕਿਰਪਾ ਕਰਕੇ, ਬਖਸ਼ਿਸ਼ ਕਰਕੇ ਸਮਝਾ ਦਿੱਤਾ ਕਿ ਇੱਕ ਓੰਕਾਰ ਸਤਿਗੁਰ ਪ੍ਰਸਾਦ, ਉਹ ਰੱਬ ਇੱਕ ਹੈ, ਪਰਮਾਤਮਾ ਇੱਕ ਹੈ। ਮਿਲਦਾ ਕਿਵੇਂ ਹੈ? ਸਤਿਗੁਰ ਪ੍ਰਸਾਦ, ਸੱਚੇ ਗੁਰੂ ਦੀ ਕਿਰਪਾ ਦੇ ਸਦਕਾ ਉਸ ਦਾਤੇ ਨਾਲ ਮਿਲਾਪ ਹੁੰਦਾ ਹੈ। ਸੋ ਅੱਜ ਦੇ ਸ਼ਬਦ ਰਾਹੀਂ ਸਤਿਗੁਰੂ ਜੀ ਨੇ ਕਿਰਪਾ ਕਰਕੇ ਜਿਹੜੇ ਕਿ ਅਸੀਂ ਥਾਂ ਥਾਂ ਦੇ ਉੱਤੇ ਭਟਕ ਚੁੱਕੇ ਹਾਂ, ਆਪਣੇ ਅਸਲੀ ਨੂੰ, ਆਪਣੀ ਮਰਿਆਦਾ ਨੂੰ, ਆਪਣੇ ਸਤਿਗੁਰੂ ਦਿੱਤੀਆਂ ਹੋਈਆਂ ਦਾਤਾਂ ਨੂੰ ਭੁੱਲ ਕੇ ਅਸੀਂ ਗੁਰੂ ਤੋਂ ਮਨਮੁਖ ਹੋ ਗਏ ਤੇ ਥਾਂ ਥਾਂ ਤੇ ਭਟਕ ਰਹੇ ਹਾਂ। ਸੋ ਇਸ ਕਰਕੇ ਸਤਿਗੁਰੂ ਕਹਿੰਦੇ, ਮੇਰੇ ਮਨ ਪਰਦੇਸੀ ਵੇ ਪਿਆਰੇ। ਸਤਿਗੁਰੂ ਜੀ ਨੇ ਕਿੱਡੇ ਸੋਹਣੇ ਸ਼ਬਦ ਵਰਤੇ ਆ, ਆਓ ਘਰੇ। ਕਹਿੰਦੇ, ਹੇ ਮੇਰੇ ਮਨਾ, ਹੇ ਥਾਂ ਥਾਂ ਤੇ ਭਟਕ ਰਹੇ ਮਨ, ਹੇ ਮੇਰੇ ਪਿਆਰੇ ਮਨਾ, ਕਦੇ ਤਾਂ ਪਰਮਾਤਮਾ ਦੇ ਚਰਨਾਂ ਵਿੱਚ ਜੁੜਿਆ ਕਰ। ਥਾਂ ਥਾਂ ਤੇ ਭਟਕਦਾ ਨਾ ਤੂੰ, ਤੇ ਇਹ ਭਟਕਣਾ ਛੱਡ ਦੇ। ਮੇਰੇ ਮਨ ਪਰਦੇਸੀ, ਪਰਦੇਸੀ ਦੇ ਅਰਥ ਕੀ ਹੈ? ਪਰਦੇਸੀ ਜਿਹਦਾ ਆਪਣਾ ਘਰ ਕੋਈ ਨਹੀਂ ਹੈ, ਜਿਹੜਾ ਕਿਸੇ ਪਰਦੇਸ ਵਿੱਚ ਵਸ ਰਿਹਾ ਵਾ, ਜਿਹੜਾ ਥਾਂ ਥਾਂ ਤੇ ਭਟਕ ਰਿਹਾ, ਉਹ ਪਰਦੇਸੀ। ਉਹਦੇ ਆਪਣੀ ਆਪਣਾ ਦੇਸ਼ ਨਹੀਂ, ਆਪਣਾ ਪ੍ਰਦੇਸ਼ ਨਹੀਂ, ਆਪਣਾ ਨਗਰ ਨਹੀਂ, ਆਪਣਾ ਘਰ ਨਹੀਂ, ਉਹ ਹੈ ਪਰਦੇਸੀ। ਇੱਥੇ ਸਤਿਗੁਰੂ ਮਨ ਨੂੰ ਸੰਬੋਧਨ ਕਰ ਰਹੇ ਨੇ, ਮਨਾ ਤੂੰ ਪਰਦੇਸੀ ਹੈ। ਪਰਦੇਸੀ ਕਿਉਂ ਹੋ ਗਿਆ? ਕਿਉਂਕਿ ਤੂੰ ਆਪਣੇ ਅਸਲ ਘਰ ਨੂੰ ਛੱਡ ਕੇ, ਆਪਣੇ ਅਕਾਲ ਪੁਰਖ ਪਰਮਾਤਮਾ ਨੂੰ ਛੱਡ ਕੇ ਤੂੰ ਥਾਂ ਥਾਂ ਤੇ ਭਟਕ ਰਿਹਾ ਵਾ। ਤੇ ਸਤਿਗੁਰੂ ਬੜੇ ਪਿਆਰ ਨਾਲ ਕਹਿੰਦੇ, ਵੇ ਪਿਆਰੇ, ਵੇ ਮੇਰੇ ਪਿਆਰੇ ਮਨਾ, ਆਓ ਘਰੇ। ਬਹੁਤ ਚਿਰ ਹੋ ਗਿਆ ਤੈਨੂੰ ਭਟਕਦਿਆਂ, ਬਹੁਤ ਜਨਮ ਵਿਛਰੇ ਤੇ ਮਾਧਵ, ਇਹ ਜਨਮ ਤੁਮਾਰੇ ਲੇਖੇ ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ। ਬਹੁਤ ਚਿਰ ਹੋ ਗਿਆ ਭਟਕਦਿਆਂ ਨੂੰ, ਤੇ ਹੁਣ ਹੇ ਮੇਰੇ ਮਨ, ਤੂੰ ਰੱਬ ਤੋਂ ਟੁੱਟਿਆ ਸਾਂ, ਰੱਬ ਤੋਂ ਟੁੱਟਣ ਕਰਕੇ ਪਰਦੇਸੀ ਹੋ ਗਿਆ, ਭਟਕਦਾ ਸਾਂ, ਤੇ ਫਿਰ ਤੈਨੂੰ ਜਨਮ ਤੇ ਮਰਨ ਦੇ ਗੇੜ ਵਿੱਚ ਪੈਣਾ ਪੈ ਗਿਆ। ਤੇ ਹੁਣ ਤੂੰ ਐ ਕਰ, ਆਓ ਘਰੇ, ਆਪਣੇ ਘਰ ਭਾਵ ਕੇ ਪਰਮਾਤਮਾ ਦੇ ਨਾਮ ਨਾਲ ਜੁੜਨਾ ਕਰ, ਪ੍ਰਭੂ ਦੇ ਉਸ ਦਾਤੇ ਦੇ ਚਰਨਾਂ ਵਿੱਚ ਜੁੜ। ਤੇ ਅੱਗੇ ਸਤਿਗੁਰੂ ਕਹਿੰਦੇ, ਹਰ ਗੁਰੂ ਮਿਲਾਵੋ ਮੇਰੇ ਪਿਆਰੇ। ਕੌਣ ਮਿਲਾਊ ਤੈਨੂੰ? ਮੇਰਾ ਗੁਰੂ। ਹਰ ਗੁਰੂ ਮਿਲਾਵੋ ਮੇਰੇ ਪਿਆਰੇ, ਘਰ ਵਸੇ ਹਰੇ। ਕਹਿੰਦੇ ਦੇਖ ਹੇ ਮੇਰੇ ਪਿਆਰੇ ਮਨਾ, ਹਰੀ ਰੂਪ ਗੁਰੂ ਨੂੰ ਮਿਲ, ਹਰੀ ਰੂਪ ਸਤਿਗੁਰੂ ਨੂੰ ਮਿਲਣਾ ਕਰ, ਤੈਨੂੰ ਸਮਝ ਪੈ ਜਾਏਗੀ ਕਿ ਸਭ ਸੁੱਖਾਂ ਦਾ ਦਾਤਾ ਪਰਮਾਤਮਾ ਤੇਰੇ ਅੰਦਰ ਵਸ ਰਿਹਾ ਹੈ। ਘਰ ਵਸੇ ਹਰੀ। ਇਸ ਗੱਲ ਦੀ ਸਮਝ ਕਿਵੇਂ ਪਵੇ? ਸਤਿਗੁਰੂ ਕਹਿੰਦੇ ਹਰ ਗੁਰੂ ਮਿਲਾਵੋ, ਹਰ ਗੁਰੂ ਪਰਮਾਤਮਾ ਸਰੂਪ ਗੁਰੂ ਨੂੰ ਆ ਕੇ ਮਿਲਣਾ ਕਰ, ਤੇ ਤੈਨੂੰ ਸਤਿਗੁਰੂ ਸੋਝੀ ਬਖਸ਼ੂ, ਤੈਨੂੰ ਸਤਿਗੁਰੂ ਵਿਵੇਕ ਬਖਸ਼ੂ, ਤੈਨੂੰ ਇਸ ਗੱਲ ਦੀ ਸਮਝ ਪਵੇਗੀ ਕਿ ਸਾਰੇ ਸੁੱਖਾਂ ਦਾ ਜਿਹੜਾ ਦਾਤਾ ਹੈ ਉਹ ਤਾਂ ਮੇਰੇ ਹਿਰਦੇ ਘਰ ਵਿੱਚ ਬੈਠਾ ਹੋਇਆ ਹੈ। ਮੈਂ ਉਹਨੂੰ ਬਾਹਰ ਭਾਲਦਾ ਫਿਰਦਾ ਸਾਂ, ਪਰ ਉਹ ਮੇਰਾ ਦਾਤਾ ਉਹ ਮੇਰੇ ਹਿਰਦੇ ਘਰ ਵਿੱਚ ਬੈਠਾ ਹੋਇਆ ਹੈ, ਮੇਰੇ ਹਿਰਦੇ ਘਰ ਵਿੱਚ ਵਸ ਰਿਹਾ ਹੈ। ਰੰਗ ਰਲੀਆਂ ਮਾਣੋ ਮੇਰੇ ਪਿਆਰੇ, ਹਰ ਕਿਰਪਾ ਕਰੇ। ਹੇ ਮੇਰੇ ਪਿਆਰੇ ਮਨਾ, ਪਰਮਾਤਮਾ ਦੇ ਪ੍ਰੇਮ ਵਿੱਚ ਟਿਕ, ਤੇ ਜਿੱਥੇ ਤੂੰ ਦੁਨਿਆਵੀ ਰੰਗ ਰਲੀਆਂ ਮਾਣਦਾ, ਦੁਨਿਆਵੀ ਰੰਗ ਤਮਾਸ਼ੇ ਮਾਣਦਾ, ਉੱਥੇ ਕਿਤੇ ਜੇ ਰੱਬ ਦੇ ਨਾਮ ਨਾਲ ਜੁੜ ਜਾਵੇਂ ਨਾ ਕਿਤੇ ਤੂੰ, ਰੰਗ ਰਲੀਆਂ ਮਾਣੋ ਮੇਰੇ ਪਿਆਰੇ, ਹਰ ਕਿਰਪਾ ਕਰੇ। ਜਦੋਂ ਕਿਤੇ ਹਰੀ ਪਰਮਾਤਮਾ ਦੇ ਨਾਮ ਨਾਲ ਜੁੜੇ, ਉਹ ਦਾਤਾ ਫਿਰ ਕਰੇ ਕਿਰਪਾ, ਉਹਦੇ ਪ੍ਰੇਮ ਵਿੱਚ ਟਿਕ ਜਾ ਤੇ ਆਤਮਿਕ ਆਨੰਦ ਮਾਣ। ਆਤਮਿਕ ਆਨੰਦ, ਰੰਗ ਰਲੀਆਂ ਦੇ ਅਰਥ ਕਰੀਏ, ਆਤਮਿਕ ਆਨੰਦ ਮਾਣਿਆ ਕਰ, ਆਤਮਿਕ ਆਨੰਦ ਮਾਣ। ਤਾਂ ਤੈਨੂੰ ਫਿਰ ਜਿੱਥੇ ਤੂੰ ਦੁਨਿਆਵੀ ਰੰਗ ਰਲੀਆਂ ਮਾਣਦਾ, ਦੁਨਿਆਵੀ ਖੇਡ ਤਮਾਸ਼ੇ ਮਾਣਦਾ, ਉੱਥੇ ਤੂੰ ਐ ਕਰੀ ਉਸ ਅਕਾਲ ਪੁਰਖ ਦਾਤੇ ਦੇ ਨਾਮ ਨਾਲ ਜੁੜ ਜੇ ਤੇ ਫਿਰ ਤੈਨੂੰ ਇੱਕ ਆਤਮਿਕ ਆਨੰਦ ਮਿਲੇਗਾ, ਆਤਮਿਕ ਆਨੰਦ ਤੈਨੂੰ ਮਿਲਣਾ ਕਰੇਗਾ। ਤਾਂ ਸਤਿਗੁਰੂ ਕਹਿਣ ਲੱਗੇ ਫਿਰ ਇੱਕ ਅਰਦਾਸ ਕਰਿਆ ਕਰ, ਫਿਰ ਅਰਦਾਸ ਕਰਦਾ ਰਹੀਂ ਕਿ ਤੇਰੇ ਉੱਤੇ ਪ੍ਰਭੂ ਇਹ ਮਿਹਰ ਦੀ ਦਾਤ ਕਰੇ। ਕਿਹੜੀ? ਗੁਰੂ ਨਾਨਕ ਤੁਠਾਂ ਮੇਰੇ ਪਿਆਰੇ, ਮੇਲੇ ਹਰੇ। ਕਹਿੰਦੇ ਐ ਕਰੀ, ਇੱਕ ਅਰਦਾਸ ਕਰਿਆ ਕਰ ਰੋਜ਼ਾਨਾ ਆ ਕੇ, ਰੋਜ਼ਾਨਾ ਅਰਦਾਸ ਕਰਿਆ ਕਰ। ਕਿਹੜੀ ਅਰਦਾਸ ਕਰਨੀ ਹੈ? ਕਿ ਪ੍ਰਭੂ ਇਹ ਮਿਹਰ ਦੀ ਦਾਤ ਕਰੇ ਕਿ ਨਾਨਕ ਆਖਦਾ ਹੈ ਮੇਰੇ ਪਿਆਰੇ ਮਨ, ਜਿਸ ਮਨੁੱਖ ਉੱਤੇ ਗੁਰੂ ਦਇਆਵਾਨ ਹੁੰਦਾ ਨਾ, ਉਸ ਨੂੰ ਪਰਮਾਤਮਾ ਨਾਲ ਸਤਿਗੁਰੂ ਕਿਰਪਾ ਕਰਕੇ ਮਿਲਾ ਦਿੰਦੇ ਨੇ। ਹਰ ਕਿਰਪਾ ਕਰੇ, ਬਸ ਕਿਰਪਾ ਦੀ ਅਰਦਾਸ ਕਰਿਆ ਕਰੀਏ। ਇਹ ਅਰਦਾਸ ਕਰਿਆ ਕਰੀਏ, ਦਾਤਾ ਕਿਰਪਾ ਕਰ, ਬਖਸ਼ਿਸ਼ ਕਰ ਸਾਡੇ ਤੇ। ਤੇ ਸਤਿਗੁਰੂ ਕਹਿੰਦਾ ਜਦੋਂ ਗੁਰੂ ਤਰੁੱਠ ਜਾਵੇ ਨਾ, ਗੁਰੂ ਨਾਨਕ ਤੁਠਾ ਮੇਰੇ ਪਿਆਰੇ। ਭਾਈ ਜਦੋਂ ਸਤਿਗੁਰੂ ਤਰੁੱਠ ਜਾਵੇ, ਕਿਰਪਾ ਕਰ ਦੇਵੇ, ਨਦਰੇ ਕਰਮ ਕਰ ਦੇਵੇ, ਤੇ ਜਿਸ ਮਨੁੱਖ ਦੇ ਉੱਤੇ ਸਤਿਗੁਰੂ ਦਇਆਵਾਨ ਹੁੰਦਾ ਹੈ, ਉਸ ਨੂੰ ਪਰਮਾਤਮਾ ਦੇ ਨਾਲ ਮਿਲਾ ਦਿੰਦਾ ਹੈ। ਸਤਿਗੁਰੂ ਕਿਰਪਾ ਕਰ ਦਿੰਦਾ ਹੈ। ਮੈਂ ਪ੍ਰੇਮ ਨਾ ਚਾਖਿਆ ਮੇਰੇ ਪਿਆਰੇ ਭਾਉ ਕਰੇ, ਮਨ ਤ੍ਰਿਸ਼ਨਾ ਨਾ ਬੁੱਝੀ ਮੇਰੇ ਪਿਆਰੇ, ਨਿਤ ਆਸ ਕਰੇ ਨਿਤ ਜੋਬਨ ਜਾਵੇ ਮੇਰੇ ਪਿਆਰੇ, ਜਸ ਜਮ ਸਾਸ ਹਿਰੇ। ਭਾਗ ਮਣੀ ਸੁਹਾਗਣ ਮੇਰੇ ਪਿਆਰੇ, ਨਾਨਕ ਹਰ ਉਰ ਧਾਰੇ। ਅਗਲੇ ਬੰਦ ਵਿੱਚ ਸਤਿਗੁਰੂ ਜੀ ਨੇ ਕਿਰਪਾ ਕੀਤੀ। ਸਤਿਗੁਰੂ ਬਖਸ਼ਿਸ਼ ਕਰਕੇ ਕਹਿਣ ਲੱਗੇ, ਮੈਂ ਪ੍ਰੇਮ ਨਾ ਚਾਖਿਆ ਮੇਰੇ ਪਿਆਰੇ ਭਾਉ ਕਰੇ। ਹੇ ਮੇਰੇ ਪਿਆਰਿਆ, ਮੈਂ ਪ੍ਰਭੂ ਚਰਨਾਂ ਵਿੱਚ ਪ੍ਰੇਮ ਜੋੜ ਕੇ ਉਹਦੇ ਪਿਆਰ ਦਾ ਕਦੇ ਆਨੰਦ ਨਹੀਂ ਮਾਣਿਆ। ਮੈਂ ਉਸ ਪਰਮਾਤਮਾ ਦੇ ਚਰਨਾਂ ਵਿੱਚ ਕਦੇ ਚਿੱਤ ਨਹੀਂ ਜੋੜਿਆ। ਕਿਉਂ? ਕਿਉਂਕਿ ਮੈਨੂੰ ਦਾਤ ਪਿਆਰੀ, ਮੈਨੂੰ ਉਹਦੀਆਂ ਦਿੱਤੀਆਂ ਦਾਤਾਂ ਹੀ ਪਿਆਰੀਆਂ ਲੱਗਣ ਲੱਗ ਪਈਆਂ। ਮੈਂ ਭੁੱਲ ਗਿਆ ਕਿ ਮੈਨੂੰ ਦਾਤਾਂ ਦੇਣ ਵਾਲਾ ਕੌਣ ਸੀ। ਮੈਨੂੰ ਮਾਣ ਹੋ ਗਿਆ ਮੇਰੇ ਆਪਣੇ ਮਿਹਨਤ ਤੇ, ਮੈਨੂੰ ਮਾਣ ਹੋ ਗਿਆ ਆਪਣੀ ਕੀਤੀ ਹੋਈ ਕਮਾਈ ਤੇ, ਪਰ ਮੈਂ ਇਹ ਗੱਲ ਭੁੱਲ ਗਿਆ ਵੀ ਮੇਰੀ ਕਮਾਈ ਦੇ ਪਿੱਛੇ ਹੱਥ ਕਿਸੇ ਹੋਰ ਦਾ ਹੈ। ਜੇ ਮੇਰੇ ਕੋਲੇ ਦਾਤਾਂ ਮਿਲੀਆਂ, ਮੇਰੀ ਕਮਾਈ ਨਹੀਂ ਕੁਛ ਵੀ ਕਰ ਸਕਦੀ, ਇਹਦੇ ਪਿੱਛੇ ਦਾਤਾਂ ਦੇਣ ਵਾਲਾ ਦਾਤਾ ਹੋਰ ਹੈ। ਮੈਂ ਉਹਨੂੰ ਭੁੱਲ ਗਿਆ, ਮੈਂ ਉਹਨੂੰ ਵਿਸਾਰ ਦਿੱਤਾ। ਮੈਂ ਪ੍ਰੇਮ ਨਾ ਚਾਖਿਆ ਮੇਰੇ ਪਿਆਰੇ ਭਾਉ ਕਰੇ। ਹੇ ਮੇਰੇ ਪਿਆਰਿਆ, ਮੈਂ ਉਸ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਵਿੱਚ ਉਹਦੇ ਪ੍ਰੇਮ ਵਿੱਚ ਜੁੜ ਕੇ ਉਹਦੇ ਪਿਆਰ ਦਾ ਕਦੇ ਆਨੰਦ ਨਹੀਂ ਚੱਖਿਆ। ਕਿਉਂ? ਕਿਉਂ ਨਹੀਂ ਚੱਖਿਆ? ਕਿਉਂਕਿ ਮਨ ਤ੍ਰਿਸ਼ਨਾ ਨਾ ਬੁੱਝੀ ਮੇਰੇ ਪਿਆਰੇ, ਨਿਤ ਆਸ ਕਰੇ। ਇਸ ਕਰਕੇ ਕਿ ਹੇ ਮੇਰੇ ਪਿਆਰਿਆ, ਮੇਰੇ ਮਨ ਵਿੱਚ ਵਸ ਰਹੀਆਂ ਮਾਇਆ ਦੀ ਤ੍ਰਿਸ਼ਨਾ ਕਦੇ ਮੁੱਕੀ ਨਹੀਂ। ਹੁਣ ਜੇ ਇਸ ਪਾਸੋਂ ਵਿਹਲ ਮਿਲੇ ਕਿਤੇ, ਫਿਰ ਕਿਸੇ ਮਨ ਇੱਧਰੋਂ ਵਿਹਲਾ ਹੋਵੇ ਨਾ ਕਿਤੇ ਦੁਨਿਆਵੀ ਆ ਮਾਇਆ ਦੀ ਤ੍ਰਿਸ਼ਨਾ ਦੇ ਵੱਲੋਂ ਕਿਤੇ ਤ੍ਰਿਪਤ ਹੋ ਜੇ, ਰੱਜ ਜਾਵੇ ਤੇ ਫਿਰ ਰੱਬ ਨਾਲ ਕਿਤੇ ਜੁੜੇ। ਤੇ ਸਤਿਗੁਰੂ ਕਹਿੰਦੇ ਕਾਰਨ ਕਿਸੇ ਮਨ ਤ੍ਰਿਸ਼ਨਾ ਨਾ ਬੁੱਝੀ, ਮੇਰੇ ਪਿਆਰੇ ਨਿਤ ਆਸ ਕਰੇ। ਕਹਿੰਦੇ ਇਸ ਕਰਕੇ ਮੈਂ ਉਸ ਦਾਤੇ ਦੇ ਚਰਨਾਂ ਦਾ ਪ੍ਰੇਮ, ਉਸ ਦਾਤੇ ਦੇ ਆਨੰਦ ਨੂੰ ਮੈਂ ਮਾਣ ਨਹੀਂ ਸਕਿਆ, ਕਿਉਂਕਿ ਮੇਰਾ ਮਨ ਵਿਹਲਾ ਹੀ ਨਹੀਂ ਸੀ। ਭਾਂਡਾ ਭਰ ਚੁੱਕਿਆ ਸੀ, ਪਹਿਲਾਂ ਹੀ ਭਾਂਡਾ ਭਰ ਚੁੱਕਿਆ ਸੀ ਤੇ ਭਰੇ ਹੋਏ ਭਾਂਡੇ ਵਿੱਚ ਵਸਤੂ ਨਹੀਂ ਪਿਆ ਕਰਦੀ। ਕੀ ਸੀ? ਸਤਿਗੁਰੂ ਕਹਿੰਦੇ ਐਨੇ ਰਸ, ਰਸ ਘੋੜੇ ਰਸ ਸੇਜਾਂ ਮੰਦਰ, ਰਸ ਮੀਠਾ ਰਸ ਮਾਸ, ਏਤੇ ਰਸ ਸਰੀਰ ਕੈ ਕੈ ਕਟ ਨਾਮ ਨਿਵਾਸ। ਰਸ ਘੋੜੇ ਰਸ ਸੇਜਾਂ ਮੰਦਰ। ਘੋੜੇ ਉਸ ਸਮੇਂ ਦੀ ਗੱਲ, ਘੋੜਿਆਂ ਚੰਗੇ ਘੋੜੇ ਰੱਖਣਾ ਇਹ ਰਸ ਹੈ। ਅੱਜ ਕਹਿ ਲਈਏ ਚੰਗੀ ਵੱਡੀ ਤੋਂ ਵੱਡੀ ਗੱਡੀ ਰੱਖਣੀ ਭਾਵੇਂ ਦੋ ਕਿੱਲੇ ਗਹਿਣੇ ਰੱਖਣੀ ਪਵੇ ਜਾਂ ਵੇਚਣੀ ਪੈ ਜੇ, ਕੋਈ ਫਰਕ ਨਹੀਂ ਪੈਂਦਾ, ਗੱਡੀ ਵੱਡੀ ਚਾਹੀਦੀ ਹੈ। ਗਵਾਂਢੀ ਨੇ ਲਿਆਂਦੀ ਆ ਨਾ, ਬਰੇਜਾ ਲਿਆਂਦੀ ਆ, ਮੈਂ ਫਾਰਚੂਨਰ ਲਿਆਉਣੀ ਆ। ਕੱਲ੍ਹ ਕੋਈ ਨਹੀਂ, ਦੋ ਕਿੱਲੇ ਚਲੇ ਜਾਣਗੇ ਤਾਂ ਫਿਰ ਕੀ ਆ, ਗੱਡੀ ਵੱਡੀ ਹੋਣੀ ਚਾਹੀਦੀ। ਇਹ ਰਸ ਹੈ। ਰਸ ਘੋੜੇ ਰਸ ਸੇਜਾਂ, ਸੇਜਾਂ ਨੂੰ ਮੰਨਣਾ ਰਸ ਹੈ। ਰਸ ਘੋੜੇ ਰਸ ਸੇਜਾਂ ਮੰਦਰ, ਸੋਹਣੇ ਸੋਹਣੇ ਮਹਿਲ ਮਾੜੀਆਂ ਬਣਾਉਣੀਆਂ ਨੇ, ਭਾਵੇਂ ਕਿਸ਼ਤਾਂ ਵਾਲੇ ਰੋਜ਼ਾਨਾ ਬੂਹੇ 'ਤੇ ਖੜ੍ਹੇ ਹੋਣ ਆਵਾਜ਼ਾਂ ਮਾਰਨ ਵੀ ਭਾਈ ਤੇਰੀ ਇੰਨੀ ਕਿਸ਼ਤ ਟੁੱਟਦੀ ਆ। ਹੁਣ ਪਿੱਛੇ ਜਿਹੇ ਇੱਕ ਵੀਡੀਓ ਆਈ, ਇੱਕ ਘਰ ਵਿਚਾਰੇ ਨੇ ਬਣਾਇਆ ਕਿਸ਼ਤਾਂ 'ਤੇ ਲੈ ਕੇ ਅਤੇ ਕੋਠੀ ਬੜੀ ਟੌਪ ਦੀ ਬਣਾਈ, ਕਰਜ਼ਾ ਲੱਥਾ ਨਹੀਂ, ਆਪ ਕਿਤੇ ਇਸ ਕਰਜ਼ੇ ਕਰਕੇ ਸੁਸਾਈਡ ਕਰ ਲਿਆ। ਮਗਰ ਰਹਿ ਗਏ ਛੋਟੇ ਦੋ ਬੱਚੇ ਅਤੇ ਪਤਨੀ ਅਤੇ ਮਾਂ, ਪਿਓ ਪਹਿਲਾਂ ਹੀ ਹੈ ਨਹੀਂ ਸੀ। ਆ ਗਏ ਭਾਈ ਬੈਂਕ ਵਾਲੇ, ਉਹ ਆਖਣ ਘਰ ਖਾਲੀ ਕਰੋ ਹੁਣ। ਉਹ ਵਿਚਾਰੇ ਰੋਣ ਪਿੱਟਣ ਵੀ ਅਸੀਂ ਕਿੱਧਰ ਜਾਈਏ। ਉਹ ਕਹਿੰਦੇ ਵੀ ਸਾਨੂੰ ਨਹੀਂ ਇਸ ਗੱਲ ਦਾ ਪਤਾ, ਸਾਨੂੰ ਆਦੇਸ਼ ਹੈ ਸਰਕਾਰ ਦੇ ਨੇ, ਉੱਤੋਂ ਹੁਕਮ ਹੈ ਅਫਸਰਾਂ ਦਾ, ਅਸੀਂ ਤਾਂ ਭਾਈ ਤਾਲਾ ਲਾਵਾਂਗੇ। ਉਹਨਾਂ ਨੇ ਤਾਲਾ ਲਾ ਕੇ ਉੱਤੇ ਸੀਲ ਠੋਕ ਦਿੱਤੀ, ਬੰਦ ਕਰ ਦਿੱਤਾ। ਹੁਣ ਕਰਜ਼ਾ ਲਿਆ, ਕੋਠੀ ਪਾ ਲਈ, ਰਸ ਸੀ ਨਾ ਇਹ। ਕਰਜ਼ਾ ਮੁੜਿਆ ਨਹੀਂ, ਆਪ ਸੁਸਾਈਡ ਕਰ ਲਿਆ, ਬੱਚੇ ਘਰੋਂ ਬੇਘਰ ਹੋ ਗਏ। ਅਤੇ ਉਹੋ ਜੇ ਕਿਤੇ ਦੋ ਚਾ ਛੋਟੇ ਕਮਰੇ ਪਾ ਕੇ ਰਹਿਣ ਲੱਗ ਪੈਂਦਾ ਤਾਂ ਪਰਿਵਾਰ 'ਚ ਤਾਂ ਰਹਿੰਦਾ ਨਾ, ਪਰਿਵਾਰ ਦੇ ਵਿੱਚ ਤਾਂ ਬੈਠਾ ਹੁੰਦਾ, ਰੱਬ ਦਾ ਸ਼ੁਕਰਾਨਾ ਕਰਦਾ ਬੈਠਾ ਵੀ ਦਾਤਾ ਜੋ ਕੁਝ ਦੇਤਾ ਬਹੁਤ ਆ ਮੇਰੇ ਲਈ। ਬਸ ਕਹਿੰਦੇ ਸਕਸੈਸਫੁਲ ਹੋਣ ਦੀਆਂ ਤਿੰਨ ਕੁ ਗੱਲਾਂ, ਸੱਤ ਗੱਲਾਂ ਕਿਸੇ ਨੇ ਲਿਖੀਆਂ ਬੜੀਆਂ ਸੋਹਣੀਆਂ। ਕਹਿੰਦੇ ਇੱਕ ਤਾਂ ਆਪਣੀ ਕਮਾਈ ਨਾ ਕਿਸੇ ਨੂੰ ਦੱਸੋ, ਜੇ ਤੁਸੀਂ ਕਾਮਯਾਬ ਹੋਣਾ ਤਾਂ ਦੱਸੋ ਨਾ ਵੀ ਮੈਂ ਕਿੰਨੀ ਕਮਾਈ ਕਰਦਾ। ਇਹ ਕਹਿੰਦਾ ਵੀ ਕਿਸੇ ਦਾ ਚੰਗਾ ਵੇਖ ਕੇ ਆਪਣਾ ਕਦੇ ਉਹਦੇ 'ਤੇ ਨਾ ਸੜੋ ਨਾ, ਆਪਣੀ ਕਿਸੇ ਦੀ ਕਮਾਈ ਚੰਗੀ ਵੇਖ ਕੇ ਉਹਦੇ ਬਰਾਬਰੀ ਕਰਨ ਦੀ ਕੋਸ਼ਿਸ਼ ਨਾ ਕਰੋ। ਇਹ ਨਾ ਕਰੋ ਵੀ ਕਰਜ਼ਾ ਚੱਕ ਕੇ ਕਰੋ, ਮਿਹਨਤ ਕਰਕੇ ਕਰ ਲਓ ਤੇ ਗੱਲ ਵੱਖਰੀ ਹੈ। ਕਹਿੰਦੇ ਕਮਾਈ ਤੁਹਾਡੇ ਕੋਲੇ ਕਿੰਨੀ ਹੋਵੇ ਤੇ ਵਿਖਾਵਾ ਨਾ ਕਰੋ ਤੇ ਦਾਲ ਰੋਟੀ ਤੇ ਚਟਨੀਆਂ ਰੋਟੀ ਖਾ ਲਓ, ਉਹ ਚੰਗੀ ਹੈ।
ਜੇ ਵਿਖਾਵਾ ਕਰੋਗੇ ਤੇ ਤੁਸੀਂ ਕਾਮਯਾਬ ਨਹੀਂ ਹੋ ਸਕਦੇ। ਤੇ ਜੇ ਵਿਖਾਵਾ ਹੀ ਅਸੀਂ ਉਹ ਕਰਨਾ ਹੋਵੇ, ਲੋਕਾਂ ਤੋਂ ਕਰਜ਼ਾ ਚੱਕ ਕੇ, ਬੈਂਕਾਂ ਤੋਂ ਕਰਜ਼ਾ ਚੱਕ ਕੇ ਫਿਰ ਸਾਈਡ ਕਰੀਏ, ਪਰਿਵਾਰ ਵੀ ਜਿਹੜਾ ਉਹ ਵੀ ਘਰੋਂ ਬੇਘਰ ਹੋ ਗਿਆ, ਵਿਚਾਰੇ ਤਾਹਾਂ ਮਾਰਦੇ ਕਹਿਣ ਭਗਵੰਤ ਮਾਨ ਨੂੰ ਆਵਾਜ਼ਾਂ ਦੇਣ, ਸਾਨੂੰ ਬਚਾ। ਹੁਣ ਭਗਵੰਤ ਮਾਨ ਨੇ ਕਿਹੜਾ ਕਿਹਾ ਸੀ ਭਾਈ ਤੂੰ ਕਰਜ਼ਾ ਲੈ ਲਾ, ਰਹੋ ਅਵਤਾਰ। ਸਤਿਗੁਰੂ ਕਹਿੰਦੇ ਵੀ ਇੰਨੇ ਰਸ ਭਰੇ ਹੋਏ ਆ, ਰਸ ਕੋੜੇ ਰਸ ਸੇਜਾਂ ਮੰਦਰ ਮਕਾਨ, ਰਸ ਮੀਠਾ ਮਿੱਠੇ ਦਾ ਰਸ ਹੈ, ਰਸ ਮਾਸ ਇਹ ਵੀ ਰਸ ਹੈ, ਤਰ੍ਹਾਂ ਤਰ੍ਹਾਂ ਦੇ ਮਾਸ ਪਕਵਾਨ ਖਾਣੇ, ਐ ਤੇ ਰਸ ਸਰੀਰ ਕੇ, ਇੰਨੇ ਰਸ ਭਰੇ ਹੋਏ ਸਰੀਰ ਚ, ਕਹਿ ਕਤ ਨਾਮ ਨਿਵਾਸਾਂ ਦੇ, ਦੱਸੋ ਨਾਮ ਕਿੱਥੇ ਪਾ ਲਈਏ ਹੁਣ, ਸਾਰਾ ਤਾਂ ਭਰ ਗਿਆ, ਸਾਰੇ ਤਾਂ ਰਸਾਂ ਨਾਲ ਭਰ ਲਿਆ ਤੇ ਨਾਮ ਕਿੱਥੇ ਪਵੇ। ਸਤਿਗੁਰੂ ਕਹਿੰਦੇ ਇਸ ਕਰਕੇ ਭਾਈ ਮਨ ਤ੍ਰਿਸ਼ਨਾ ਨਾ ਬੁਝੇ ਮੇਰੇ ਪਿਆਰੇ, ਨਿਤ ਆਸ ਕਰੇ। ਕਹਿੰਦੇ ਪਤਾ ਮੈਂ ਕਿਉਂ ਨਹੀਂ ਉਹਨੂੰ ਜਪਿਆ, ਮੈਂ ਪ੍ਰੇਮ ਨਾ ਚਾਖਿਆ ਮੇਰੇ ਪਿਆਰੇ ਭਾਉ ਕਰੇ। ਹੇ ਮੇਰੇ ਪਿਆਰਿਆ, ਮੈਂ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਪ੍ਰੇਮ ਵਿੱਚ ਜੁੜ ਕੇ ਕਦੇ ਵੀ ਉਹਦੇ ਆਨੰਦ ਨੂੰ ਮਾਣ ਨਹੀਂ ਸਕਿਆ। ਉਹਦਾ ਕਾਰਨ ਕੀ ਸੀ? ਕਿਉਂ? ਕਿਉਂਕਿ ਮੇਰੇ ਮਨ ਦੇ ਵਿੱਚ ਨਾ ਵਸ ਰਹੀ ਮਾਇਆ ਦੀ ਜਿਹੜੀ ਤ੍ਰਿਸ਼ਨਾ ਸੀ, ਮਨ ਤ੍ਰਿਸ਼ਨਾ ਨਾ ਬੁੱਝੇ। ਕਹਿੰਦੇ ਉਹ ਤ੍ਰਿਸ਼ਨਾ ਖਤਮ ਹੀ ਨਹੀਂ ਹੋਈ, ਮੁੱਕੀ ਨਹੀਂ ਕਦੇ। ਬਸ ਉਹ ਰਸ ਜਿਹੜੇ ਸੀ ਨਾ, ਰਸ ਨਹੀਂ ਕਦੇ ਖਤਮ ਹੋਏ। ਤੇ ਮੇਰਾ ਮਨ ਸਦਾ ਮਾਇਆ ਦੀਆਂ ਆਸਾਂ ਬਣਾਉਂਦਾ ਰਿਹਾ। ਫਿਰ ਨਿਤ ਆਸ ਕਰੇ ਸਹਿਸ ਕੱਟੇ ਲੱਖ ਕੋਠ ਤਾਵੇ, ਇਹ ਆਸ ਆ ਨਾ, ਕਹਿੰਦੇ ਸਹਿਸ ਕੱਟੇ ਲੱਖ ਕੋ ਉਠ ਧਾਵੇ, ਤ੍ਰਿਪਤ ਨ ਆਵੇ ਮਾਇਆ ਪਾਛੇ ਪਾਵੇ। ਤ੍ਰਿਪਤੀ ਨਹੀਂ, ਹਜ਼ਾਰ ਲੈ ਲਿਆ ਤੇ ਲੱਖਾਂ ਤੇ ਗੱਲ ਪਹੁੰਚ ਗਈ। ਅੱਜ ਹਜ਼ਾਰ ਆਇਆ, ਕੱਲ੍ਹ ਨੂੰ ਲੱਖਾਂ ਆਉਣ, ਫਿਰ ਗੱਲ ਬਣਦੀ। ਤ੍ਰਿਪਤੀ ਨਹੀਂ ਕਦੇ। ਤ੍ਰਿਸ਼ਨਾ ਤੇ ਅੱਗ ਇਹਨੂੰ ਇੱਕ ਬਰਾਬਰ ਸਮਝਿਆ ਨਾ। ਅੱਗ ਕਦੇ ਰੱਜਦੀ, ਜਿੰਨਾ ਮਰਜ਼ੀ ਬਾਲਣ ਪਾਈ ਜਾਓ। ਅੱਗ ਨੇ ਆਖਣਾ ਵੀ ਬਸ ਕਰ ਹੁਣ, ਰਹਿਣ ਦੇ, ਨਾ ਪਾ। ਜਿੰਨਾ ਸਿੱਟ ਦਿਓਗੇ ਭਸਮ ਹੈ। ਜਿਹੜਾ ਤ੍ਰਿਸ਼ਨਾਲੂ ਬੰਦਾ ਹੋਵੇਗਾ ਉਹ ਅੱਗ ਦੀ ਤਰ੍ਹਾਂ ਹੈ, ਉਹਦੀ ਤ੍ਰਿਸ਼ਨਾ ਕਦੇ ਵੀ ਖਤਮ ਨਹੀਂ ਹੋ ਸਕਦੀ। ਉਹਦੇ ਕੋਲੇ ਅਰਬਾਂ ਖਰਬਾਂ ਨੀਲ ਅਸੰਖ ਜਿੰਨਾ ਮਰਜ਼ੀ ਧਨ ਦੁਨੀਆ ਦਾ ਆ ਗਿਆ, ਉਹ ਕਦੇ ਵੀ ਤ੍ਰਿਸ਼ਨਾਲੂ ਬੰਦਾ ਕਦੇ ਰੱਜ ਨਹੀਂ ਸਕਦਾ। ਸਤਿਗੁਰੂ ਕਹਿੰਦੇ ਇਹੀ ਕਾਰਨ ਸੀ ਮੇਰੇ ਹਿਰਦੇ ਵਿੱਚ ਪਰਮਾਤਮਾ ਦਾ ਪਿਆਰ ਜਿਹੜਾ ਬਣ ਨਹੀਂ ਸਕਿਆ, ਮੈਂ ਉਹਦੇ ਆਨੰਦ ਨੂੰ ਮਾਣ ਨਹੀਂ ਸਕਿਆ, ਕਿਉਂਕਿ ਮੇਰੇ ਪਿਆਰੇ ਮੇਰੇ ਮਨ, ਹੇ ਮੇਰੇ ਮਨ ਦੇ ਵਿੱਚ ਵਸ ਰਹੀ ਮਾਇਆ ਦੀ ਜਿਹੜੀ ਤ੍ਰਿਸ਼ਨਾ ਸੀ ਨਾ, ਉਹਦੀਆਂ ਲਹਿਰਾਂ ਜਿਹੜੀਆਂ ਸੀ, ਆਸਾਂ ਮੈਂ ਬਣਾਉਂਦਾ ਰਿਹਾ। ਇਹ ਮੇਰੇ ਪਿਆਰਿਆ, ਸਦਾ ਇਸੇ ਹਾਲਤ ਵਿੱਚ ਹੀ ਮੇਰੀ ਜਿਹੜੀ ਆ ਸਮਾਂ ਸੀ ਨਾ, ਫਿਰ ਲੰਘ ਗਿਆ। ਨਿਤ ਜੋਬਨ ਚਾਵੇ ਮੇਰੇ ਪਿਆਰੇ, ਗਿਆ ਜੋਬਨ ਫਿਰ। ਕਹਿੰਦੇ ਚਾਲੀ ਸਾਲ ਤੋਂ ਬਾਅਦ ਬੰਦਾ ਨਾ ਬਲਦ ਵਰਗਾ ਹੋ ਜਾਂਦਾ, ਬਲਦ ਵਾਂਗੂ ਕਮਾਈ ਕਰਦਾ। ਫਿਰ ਸਤਿਗੁਰੂ ਨੇ ਕਿਹਾ, ਦਸ ਬਾਲ ਤਿੰਨ ਵੀਹ ਸੌ ਤੀਸਾਂ ਕਾ ਸੁੰਦਰ ਕਹਾ, ਚਾਲੀਸ ਪੁਰ ਹੋਏ ਪਚਾਸੀ ਪੱਗ ਖਿੱਚੇ, ਸੱਠੀ ਪੇ ਵੱਡੇ ਪਾਵੇ, ਸੱਤਰ ਕਾ ਮਤ ਹੀਣ, ਅੱਸੀਆਂ ਕਾ ਵਿਹਾਰ ਨਾ ਪਾਵੇ, ਨੱਬੇ ਕਾ ਸੇਜ ਆਸਣੀ। ਇਹ ਦਸ ਦਸ ਸਾਲ ਦੀ ਉਮਰ ਸਤਿਗੁਰੂ ਨੇ ਸੌ ਸਾਲ ਤੱਕ ਗਿਣੀ ਹੋਈ ਹੈ। ਸਤਿਗੁਰੂ ਕਹਿੰਦੇ ਫਿਰ ਹੁੰਦਾ ਕੀ ਹੈ, ਸਾਰੀ ਜਿਹੜੀ ਉਮਰ ਹੈ ਫਿਰ ਜੋਬਨ ਚਲਿਆ ਜਾਂਦਾ, ਫਿਰ ਬੁਢਾਪਾ ਜਿਹੜਾ ਨਾ, ਭਵਰ ਗਏ ਬਗ ਬੈਠੇ ਆਏ, ਕਾਲੇ ਗਏ ਚਿੱਟੇ ਆ ਗਏ। ਫਿਰ ਕੀ ਆ, ਬਲ ਜਿਹੜਾ ਸਰੀਰ ਦਾ ਉਹ ਘਟਣਾ ਸ਼ੁਰੂ ਹੋ ਜਾਂਦਾ। ਫਿਰ ਕੀ ਆ, ਹੱਥ ਕੰਬਣ ਲੱਗ ਪਏ, ਪੈਰ ਜਵਾਬ ਦੇ ਗਏ, ਕੰਨਾਂ ਤੋਂ ਸੁਣਦਾ ਨਹੀਂ, ਜ਼ਬਾਨ ਤੋਂ ਬੋਲਿਆ ਨਹੀਂ ਜਾਂਦਾ। ਤਬ ਰੇ ਧਰਮ ਕੀ ਆਸ ਕਰੀ। ਫਿਰ ਕਹਿੰਦਾ ਹੁਣ ਗੁਰਦੁਆਰੇ ਚੱਲੀਏ, ਫਿਰ ਗੱਲ ਨਹੀਂ ਨਾ ਬਣਦੀ, ਕਿਉਂਕਿ ਫਿਰ ਤੁਰਿਆ ਨਹੀਂ ਜਾਂਦਾ। ਦਸ ਵਾਰੀ ਜੇ ਕਿਤੇ ਆਊਗਾ ਤੇ ਚਾਰ ਵਾਰੀ ਰਾਹ 'ਚ ਬਹਿ ਬਹਿ ਕੇ ਆਉਂਦਾ। ਇੱਥੇ ਆ ਕੇ ਫਿਰ ਨਹੀਂ ਬੈਠਾ ਜਾਂਦਾ, ਇੱਥੇ ਫਿਰ ਭਟਕਣਾ ਲੱਗੀ ਹੁੰਦੀ, ਕਿਉਂਕਿ ਪਹਿਲਾਂ ਆਦਤ ਨਹੀਂ ਨਾ ਬਣੀ। ਤੇ ਜੇ ਪਹਿਲਾਂ ਤੋਂ ਆਦਤ ਬਣੀ ਹੋਵੇ ਗੁਰੂ ਘਰ ਵਿੱਚ ਆਉਣ ਤੋਂ, ਮੈਂ ਤਾਂ ਬੇਨਤੀ ਕਰਦਾ ਬੱਚਿਆਂ ਨੂੰ ਨਾਲ ਲੈ ਕੇ ਆਇਆ ਕਰੋ, ਉਹਨਾਂ ਨੂੰ ਆਦਤ ਬਣੇ ਬੱਚਿਆਂ ਨੂੰ ਗੁਰੂ ਘਰ ਵਿੱਚ ਕਿਵੇਂ ਬਹਿਣਾ ਕਿਵੇਂ ਆਉਣਾ, ਉਹ ਆ ਕੇ ਬੈਠਣ ਤੇ ਉਹਨਾਂ ਨੂੰ ਆਦਤ ਬਣੇ। ਤੇ ਉਹਨਾਂ ਦਾ ਜਿਹੜਾ ਜਵਾਨੀ ਦਾ ਸਮਾਂ, ਜੇ ਬਚਪਨ ਵਿੱਚ ਜੁੜ ਗਏ ਜਵਾਨੀ ਵਿੱਚ ਜੁੜਨਗੇ, ਜਿਹੜੇ ਜਵਾਨੀ ਵਿੱਚ ਜੁੜ ਗਏ ਉਹ ਬੁਢੇਪੇ ਵਿੱਚ ਵੀ ਜੁੜ ਜਾਣਗੇ। ਜਿਨ੍ਹਾਂ ਨੇ ਬਚਪਨ ਖਤਮ ਕਰ ਲਿਆ, ਜਵਾਨੀ ਵਿਕਾਰਾਂ ਵਿੱਚ ਖਤਮ ਕਰ ਲਈ, ਤੇ ਜੇ ਬੁਢੇਪੇ ਵਿੱਚ ਆਖਣ ਫਿਰ ਤਬ ਰੇ ਧਰਮ ਕੀ ਆਸ ਕਰੇ, ਫਿਰ ਆਸ ਕਰੇ ਧਰਮ ਦੀ, ਸਤਿਗੁਰੂ ਕਹਿੰਦੇ ਫਿਰ ਕਿੱਥੇ ਭਾਲਿਆ। ਫਿਰ ਕੋਸ਼ਿਸ਼ ਕਰੇਗਾ ਵੀ ਤਾਂ ਵੀ ਤੈਥੋਂ ਕਿਤੇ ਟਿਕਿਆ ਨਹੀਂ ਜਾਣਾ, ਕਿਉਂਕਿ ਮਨ ਟਿਕਾਉਣਾ ਪੈਣਾ ਤੇ ਮਨ ਤਾਂ ਪਹਿਲਾਂ ਤੇਰਾ ਭਟਕਦਾ ਰਿਹਾ। ਇਸ ਕਰਕੇ ਨਿਤ ਜੋਬਨ ਜਾਵੇ ਮੇਰੇ ਪਿਆਰੇ ਜਮ ਸਾਸ ਹਿਰੇ। ਕਹਿੰਦੇ ਇਸੇ ਹੀ ਅਧੇੜ ਮੁਣ ਦੇ ਵਿੱਚ, ਇਸੇ ਤ੍ਰਿਸ਼ਨਾ ਦੇ ਵਿੱਚ ਸਾਰਾ ਜਿਹੜੇ ਸਮਾਂ ਸੀ ਜਵਾਨੀ ਦਾ, ਜਿਹਦੇ ਤਾਕਤ ਸੀ ਸਰੀਰ ਦੇ ਵਿੱਚ, ਉਹ ਚਲੀ ਗਈ, ਖਤਮ ਹੋ ਗਈ। ਫਿਰ ਜਮ ਸਾਸ ਹਿਰੇ, ਫਿਰ ਬੁਢੇਪਾ ਆ ਗਿਆ ਜੀ। ਤੇ ਫਿਰ ਬਾਬਾ ਫਰੀਦ ਸਾਹਿਬ ਕਹਿੰਦੇ ਵੀ ਹੁਣ ਕਾਮਯਾਬ ਹੋ। ਫਰੀਦਾ ਅੱਗਾ ਨੇੜਾ ਆਇਆ ਪਿੱਛਾ ਰਹਿ ਗਿਆ ਦੂਰ। ਅੱਗਾ ਨੇੜਾ ਆ ਗਿਆ ਹੁਣ, ਪਿੱਛਾ ਦੂਰ ਰਹਿ ਗਿਆ। ਦੇਖ ਫਰੀਦਾ ਜੇ ਥੀਆ ਦਾੜ੍ਹੀ ਹੋਈ ਭੂਰ। ਕਹਿੰਦੇ ਫਰੀਦਾ ਦੇਖ ਦਾੜ੍ਹੀ ਹੋ ਗਈ ਸਫੇਦ, ਤੇ ਇਹ ਤੈਨੂੰ ਸੰਕੇਤ ਦੇ ਰਹੇ ਨੇ, ਅੱਗੋਂ ਨੇੜਾ ਆਇਆ ਪਿੱਛਾ ਰਹਿ ਗਿਆ ਦੂਰ।
ਜਮਾਂ ਵਾਲਾ ਘਰ ਨੇੜੇ ਆ ਗਿਆ ਹੁਣ ਤਾਂ। ਉਹ ਸਮਾਂ ਜਿਹੜਾ ਸੀ ਪਿਛਲਾ ਦੂਰ ਹੋ ਗਿਆ। ਕਹਿੰਦੇ ਉਹ ਵਾਟ ਰਹਿ ਗਈ ਪਿੱਛੇ, ਤੇ ਕਹਿੰਦੇ ਹੁਣ ਹੁਣ ਅੱਗਾ ਜਿਹੜਾ ਸੀ ਉਹ ਨੇੜੇ ਆ ਗਿਆ ਵਾ। ਤੇ ਫਿਰ ਜਮ ਸਾਸ ਹਿਰੇ, ਕਹਿੰਦੇ ਮੇਰੀ ਜਵਾਨੀ ਲੰਘਦੀ ਜਾ ਰਹੀ ਹੈ ਇਸੇ ਹਾਲਤ ਵਿੱਚ, ਧਨ ਇਕੱਠਾ ਕਰਦਿਆਂ ਮਾਇਆ ਤ੍ਰਿਸ਼ਨਾ ਕਰਕੇ, ਤੇ ਮੌਤ ਦਾ ਜਿਹੜਾ ਦੇਵਤਾ ਸੀ ਨਾ ਜਮ, ਜਮਕਾਲ, ਸਾਸ ਹਿਰੇ ਦੇਵਤਾ ਮੇਰੇ ਸਵਾਸਾਂ ਨੂੰ ਗੌਰ ਨਾਲ ਤੱਕ ਰਿਹਾ ਵੀ ਹੁਣ ਇਹ ਜਿਹੜੀ ਪੜੋਪੀ ਭਰਨ ਵਾਲੀ ਹੈ, ਇਹ ਭਾਂਡਾ ਹੁਣ ਭਰਨ ਵਾਲਾ ਹੈ ਕਿ ਸਵਾਸ ਪੂਰੇ ਹੋਣ ਤੇ ਇਸ ਨੂੰ ਆ ਕੇ ਮੈਂ ਕੰਨਾਂ ਤੋਂ ਫੜ ਲੈਣਾ, ਫਿਰ ਸਿਰ ਤੋਂ ਫੜ ਲੈਣਾ। ਤਾਂ ਮੇਰੇ ਸਤਿਗੁਰ ਯਕ ਅਰਜ ਗੁਫਤਮ ਪੇਸ਼ ਤੋ ਦਰਗੋਸ਼ ਕੁਨ ਕਰਤਾਰ, ਹੱਕਾ ਕਬੀਰ ਕਰੀਮ ਤੂੰ ਬੇਐਬ ਪਰਵਰਦਗਾਰ, ਦੁਨੀਆ ਮਕਾਮੇ ਫਾਨੀ ਤਹਿਕੀਕ ਦਿਲਦਾਨੀ, ਮਮ ਸਰ ਮੂਏ ਇਜ਼ਰਾਈਲ। ਮਮ ਸਰ ਫਾਰਸੀ ਦੇ ਸ਼ਬਦ, ਮਮ ਸਰ ਮੇਰੇ ਸਿਰ ਦੇ, ਮੂਏ ਕੇਸ ਅਜ਼ਰਾਈਲ ਮੌਤ ਦਾ ਫਰਿਸ਼ਤਾ, ਗਿਰਫਤ ਹੈ ਫੜੇ ਹੋਏ ਨੇ, ਦਿਲ ਹੇਚ ਨਾਦਾਨੀ। ਕਹਿੰਦੇ ਮੇਰੇ ਸਿਰ ਦੇ ਵਾਲਾਂ ਨੂੰ ਨਾ ਜਮਦੂਤਾਂ ਨੇ ਫੜਿਆ ਹੋਇਆ, ਜਮਕਾਲ ਨੇ ਆ ਕੇ ਫੜ ਲਿਆ। ਮੇਰੇ ਸਵਾਸ ਗਿਣੀ ਜਾਂਦਾ ਵੀ ਕਿਤੇ ਸਵਾਸ ਇਹਦੇ ਹੋਣ ਪੂਰੇ ਤੇ ਮੈਂ ਇਸ ਨੂੰ ਆ ਕੇ ਵਾਲਾਂ ਤੋਂ ਫੜ ਲਵਾਂ। ਭਾਗ ਮਣੀ ਸੁਹਾਗਣ ਮੇਰੇ ਪਿਆਰੇ, ਨਾਨਕ ਹਰ ਉਰ ਧਾਰੇ। ਹੇ ਨਾਨਕ ਆਖੇ ਮੇਰੇ ਪਿਆਰੇ, ਭਾਗ ਮਣੀ ਸੁਹਾਗਣ ਮੇਰੇ ਪਿਆਰੇ, ਨਾਨਕ ਹਰ ਉਰ ਧਾਰੇ। ਹੁਣ ਵੱਡੇ ਭਾਗ ਕਿਹਨਾਂ ਦੇ ਹੈ? ਨਾਨਕ ਹਰ ਪਰਮਾਤਮਾ ਉਰ ਹਿਰਦਾ ਧਾਰੇ, ਧਾਰਨ ਕਰੇ ਜਿਹੜਾ। ਕਹਿੰਦੇ ਹੇ ਮੇਰੇ ਪਿਆਰੇ, ਉਹੀ ਜੀਵ ਰੂਪ ਇਸਤਰੀ ਭਾਗਾਂ ਵਾਲੀ ਬਣਦੀ ਹੈ, ਉਹਦੇ ਮੱਥੇ ਉੱਤੇ ਭਾਗਾਂ ਦੀ ਮਣੀ ਚਮਕਦੀ ਹੈ, ਜਿਹੜੀ ਪਰਮਾਤਮਾ ਦੀ ਯਾਦ ਆਪਣੇ ਹਿਰਦੇ ਵਿੱਚ ਟਿਕਾਈ ਰੱਖਦੀ ਹੈ। ਭਾਗ ਮਣੀ ਸੁਹਾਗਣ ਮੇਰੇ ਪਿਆਰੇ, ਹੇ ਮੇਰੇ ਪਿਆਰਿਆ ਮਨਾ, ਚੇਤੇ ਰੱਖ ਤੂੰ ਪਰਦੇਸੀ ਹੋ ਗਿਆ, ਤੂੰ ਰੱਬ ਨੂੰ ਭੁੱਲ ਗਿਆ ਤੇ ਆਪਣੇ ਘਰ ਵਿੱਚ ਆਉਣਾ ਕਰ, ਭਾਵ ਕਿ ਰੱਬ ਦੇ ਚਰਨਾਂ ਵਿੱਚ ਜੁੜਨਾ ਕਰ। ਤੇ ਚੇਤੇ ਰੱਖੀ ਉਹੀ ਜੀਵ ਰੂਪ ਇਸਤਰੀ ਭਾਗਾਂ ਵਾਲੀ ਬਣਦੀ ਹੈ, ਉਹਦੇ ਮੱਥੇ ਦੇ ਭਾਗ ਚਮਕਦੇ ਨੇ, ਜਿਹੜੀ ਜੀਵ ਰੂਪ ਇਸਤਰੀ ਉਸ ਅਕਾਲ ਪੁਰਖ ਪਰਮਾਤਮਾ ਦੀ ਯਾਦ ਨੂੰ ਆਪਣੇ ਹਿਰਦੇ ਵਿੱਚ ਟਿਕਾਈ ਰੱਖਦੀ ਹੈ ਜੀ। ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।